ਮੇਰੇ ਅੰਦਰ ਇੱਕ
ਦੇ ਪੁੱਤ ਜੱਟਾਂ ਦੇ, ਬਦਮਾਸ਼ੀ ਜੱਟਾਂ ਦੀ, ਬਦਲਾ ਜੱਟੀ ਦਾ, ਤਾਂ ਉਹ ਸਾਰੀਆਂ ਚੀਜ਼ਾਂ ਦਾ ਅਗਰੈਸ਼ਨ ਸੀਗਾ ਵੀ ਲੋਕ ਪਸੰਦ ਕਰਦੇ ਸੀ। ਤਾਂ ਤੁਸੀਂ ਅੱਜ ਵੀ ਇਹ ਦੇਖਦੇ ਹੋ ਵੀ ਜਿਹੜਾ ਪੰਜਾਬੀ ਨੇ ਉਹਨਾਂ ਦੇ ਵਿੱਚ ਅਗਰੈਸ਼ਨ ਦੇਖਣਾ ਉਹਨਾਂ ਨੂੰ ਪਸੰਦ ਆ, ਇਸ ਕਰਕੇ ਜਿਹੜੀਆਂ ਫਿਲਮਾਂ ਨੇ ਇਹ ਜਦੋਂ ਵੀ ਆਉਂਦੀਆਂ ਨੇ ਤਾਂ ਉਸੇ ਰੂਪ ਦੇ ਵਿੱਚ ਹੀ ਆਡੀਅੰਸ ਉਹਨਾਂ ਨੂੰ ਮਿਲਦੀ ਹੈ।
ਹੂੰ। ਬਈ ਮੈਂ ਇੱਕ ਤੁਹਾਨੂੰ ਇਹਦਾ ਸਵਾਲ ਪੁੱਛਦਾ ਵੀ ਜਦੋਂ ਸਿਨੇਮਾ ਪੰਜਾਬੀ ਜਾਂ ਹਿੰਦੀ ਨਹੀਂ ਸੀ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਜਦੋਂ ਗੋਰਿਆਂ ਵਾਲਾ ਦੌਰ ਚੱਲਦਾ ਹੈਗਾ, ਜਦੋਂ ਜਲਿਆਂਵਾਲਾ ਬਾਗ ਹੋਇਆ ਜਾਂ ਜਦੋਂ ਆਪਣੇ ਭਗਤ ਸਿੰਘ ਜੀ ਹੁਣੀ, ਊਧਮ ਸਿੰਘ ਹੁਣੀ, ਜਦੋਂ ਉਹਨਾਂ ਨੇ ਸੋਚਿਆ ਯਾਰ ਵੀ ਆਹ ਕੰਮ ਕਰਨਾ, ਉਹਨਾਂ ਨੇ ਕਿਹੜੀ ਕੋਈ ਫਿਲਮ ਵੇਖੀ ਹੋਣੀ ਬਈ ਉਹਨਾਂ ਨੂੰ ਕਿਹੜੀ ਚੀਜ਼ ਨੇ ਕੀਤਾ?
ਹੂੰ। ਨਹੀਂ, ਪਰ ਉਹ ਇੱਕ ਨੈਚੁਰਲ ਥਾਟ ਸੀ ਉਸ ਸਮੇਂ ਦਾ ਚੱਲ ਰਿਹਾ।
ਬੰਦੇ ਦੇ ਅੰਦਰ ਨਾ ਇੱਕ ਕਣ ਹੈ ਬਈ, ਮੇਰੇ ਅੰਦਰ ਇੱਕ ਕਣ ਹੈ।
ਹੂੰ।
ਮੈਂ Sanjay Dutt ਦੀ ਖਲਨਾਇਕ ਤੋਂ ਪ੍ਰਭਾਵਿਤ ਹੋ ਗਿਆ, ਮੈਂ ਵਾਲ ਰੱਖ ਲਏ ਪਰ ਮੈਂ ਉਹ ਕੁਛ ਨਹੀਂ ਕੀਤਾ ਜਿਹੜਾ Sanjay Dutt ਹੋਰ ਕੁਛ ਕਰੀ ਜਾਂਦਾ।
ਹੂੰ।
ਮੈਂ ਤੁਹਾਡੇ ਤੋਂ, ਤੁਹਾਡੇ ਬੋਲਣ ਦੇ ਤਰੀਕੇ ਤੋਂ ਪ੍ਰਭਾਵਿਤ ਹੋ ਗਿਆ, ਮੈਂ ਉਹ ਚੀਜ਼ ਅਬਜ਼ੌਰਬ ਕਰਨ ਦੀ ਕੋਸ਼ਿਸ਼ ਕਰੂੰਗਾ।
ਆਊਟਰ ਚੇਂਜ ਆ।
ਹੋ ਸਕਦਾ ਮੈਨੂੰ ਐਵੇਂ ਦੀ ਜੀਨ ਨਾ ਲੱਗੇ, ਪਰ ਮੈਨੂੰ ਤੁਹਾਡੀ ਪਰਸਨੈਲਿਟੀ ਓਵਰਆਲ ਬਹੁਤ ਚੰਗੀ ਲੱਗੀ ਆ।
ਹੂੰ।
ਮੈਂ ਜ਼ਰੂਰੀ ਨਹੀਂ ਹੈ ਵੀ ਸਾਰੀ ਚੀਜ਼ ਮੈਂ ਤੁਹਾਡੀ ਕਾਪੀ ਕਰੂੰਗਾ, ਮੈਂ ਸ਼ਾਇਦ ਜੀਨ ਛੱਡ ਕੇ ਜਾਂ ਸ਼ਰਟ ਛੱਡ ਕੇ ਬਾਕੀ ਤੁਹਾਡਾ ਸਾਰਾ ਆਪਣੇ ਤੇ ਅਲੱਗ ਕਰਨ ਦੀ ਕੋਸ਼ਿਸ਼ ਕਰੂੰਗਾ।
ਹੂੰ। ਹੂੰ।
ਜਿਹੜੇ ਕੋਈ ਗਲਤ ਕੰਮ ਜਿਹੜੇ ਉਸ ਪਾਸੇ ਉਸ ਰਾਹਾਂ 'ਚ ਪੈਂਦੇ ਨੇ ਵੀ ਉਹਨੂੰ ਡਿਫੈਂਡ ਕਰਨਾ ਵੀ ਫਿਲਮਾਂ ਜਾਂ ਗਾਣਿਆਂ ਕਰਕੇ ਆ, ਉਹ ਸ਼ੁਰੂ ਤੋਂ ਉਹਨਾਂ 'ਚੋਂ ਕਣ ਸੀਗਾ ਜਿਹੜਾ ਉਹ ਚੀਜ਼ ਕਿਤੋਂ ਨਾ ਕਿਤੋਂ ਭਾਲਦਾ ਪਿਆ ਸੀ, ਉਹਨੇ ਉਸ ਪਾਸੇ ਜਾਣਾ ਹੀ ਜਾਣਾ ਸੀ।
ਹੂੰ। ਹੂੰ। ਹੂੰ।
ਮੈਨੂੰ ਬਈ ਕਿਸੇ ਖਲਨਾਇਕ ਨੇ ਜਾਂ ਕਿਸੇ ਹੋਰ ਫਿਲਮ ਨੇ ਕਦੀ ਨਹੀਂ ਐ ਮਜਬੂਰ ਕੀਤਾ ਯਾਰ ਵੀ ਮੈਂ ਐਂ ਖਲਨਾਇਕ ਕਰਾਂ, ਸਿਰ ਟੇਢਾ ਕਰਕੇ ਮੈਂ ਪੁਲਿਸ ਵਾਲਿਆਂ ਨਾਲ ਖਹਿਬੜਾਂ ਜਾਂ ਕੁਛ ਆ।
ਹੂੰ।
ਇਹ ਚੀਜ਼ਾਂ ਮੈਨੂੰ ਨਾ ਇਹਨਾਂ ਨੂੰ ਨਾ ਤੁਹਾਨੂੰ,
ਨਹੀਂ, ਪਰ ਇਹਦੇ ਤੇ ਬਾਈ ਸੁਸਾਇਟੀ ਦਾ ਮੈਟਰ ਕਰਦੀ ਹੈ ਨਾ, ਜੇ ਤੁਹਾਡਾ ਆਲਾ ਦੁਆਲਾ ਮੰਨ ਕੇ ਚਲੋ ਚੰਗਾ, ਤੁਹਾਡੇ ਯਾਰ ਮਿੱਤਰ ਚੰਗੇ ਨੇ, ਜਦੋਂ
ਗੱਲ ਉੱਥੇ ਹੀ ਮੁੱਕਦੀ ਆ ਬਈ ਆ ਕੇ।
ਵੀਰੇ ਸੁਸਾਇਟੀ ਦੇਖੋ, ਸੁਸਾਇਟੀ ਮੈਨੂੰ ਐ ਲੱਗਦਾ ਨਹੀਂ ਕਿ ਫਿਲਮ ਬਣਾਉਂਦੀ ਹੈ ਸੁਸਾਇਟੀ ਨੂੰ।
ਹੂੰ।
ਸੁਸਾਇਟੀ ਬਹੁਤ ਵੱਡੀ ਚੀਜ਼ ਆ, ਫਿਲਮ ਉਹਦਾ ਇੱਕ ਛੋਟਾ ਜਿਹਾ ਪਾਰਟ ਆ।
ਹੂੰ। ਹੂੰ।
ਮੈਨੂੰ ਐ ਲੱਗਦਾ ਵੀਰੇ ਫਿਰ ਆਪਾਂ ਇਹ ਦੇਖੀਏ ਫਿਰ ਸੁਸਾਇਟੀ ਤਾਂ ਬਹੁਤ ਜ਼ਿਆਦਾ ਖਤਰਨਾਕ ਆ ਔਰ ਬਹੁਤ।
ਗੁੱਗੂ ਗਿੱਲ ਸਾਹਿਬ ਹੁਣਾਂ ਦੀਆਂ ਫਿਲਮਾਂ ਆਈਆਂ, ਟਾਕਰੇ ਜੱਟਾਂ ਦੇ, ਪੁੱਤ ਜੱਟਾਂ ਦੇ, ਬਦਮਾਸ਼ੀ ਜੱਟਾਂ ਦੀ, ਬਦਲਾ ਜੱਟੀ ਦਾ, ਤਾਂ ਉਹ ਸਾਰੀਆਂ ਚੀਜ਼ਾਂ ਦਾ ਅਗਰੈਸ਼ਨ ਸੀਗਾ ਵੀ ਲੋਕ ਪਸੰਦ ਕਰਦੇ ਸੀ। ਤਾਂ ਤੁਸੀਂ ਅੱਜ ਵੀ ਇਹ ਦੇਖਦੇ ਹੋ ਵੀ ਜਿਹੜਾ ਪੰਜਾਬੀ ਨੇ ਉਹਨਾਂ ਦੇ ਵਿੱਚ ਅਗਰੈਸ਼ਨ ਦੇਖਣਾ ਉਹਨਾਂ ਨੂੰ ਪਸੰਦ ਆ, ਇਸ ਕਰਕੇ ਜਿਹੜੀਆਂ ਫਿਲਮਾਂ ਨੇ ਇਹ ਜਦੋਂ ਵੀ ਆਉਂਦੀਆਂ ਨੇ ਤਾਂ ਉਸੇ ਰੂਪ ਦੇ ਵਿੱਚ ਹੀ ਆਡੀਅੰਸ ਉਹਨਾਂ ਨੂੰ ਮਿਲਦੀ ਹੈ।
ਹੂੰ ਬਈ ਮੈਂ ਇੱਕ ਤੁਹਾਨੂੰ ਇਹਦਾ ਸਵਾਲ ਪੁੱਛਦਾ ਵੀ ਜਦੋਂ ਸਿਨੇਮਾ ਪੰਜਾਬੀ ਜਾਂ ਹਿੰਦੀ ਨਹੀਂ ਸੀ ਸ਼ੁਰੂ ਹੋਇਆ, ਉਹ ਤੋਂ ਪਹਿਲਾਂ ਜਦੋਂ ਗੋਰਿਆਂ ਵਾਲਾ ਦੌਰ ਚੱਲਦਾ ਹੈਗਾ, ਜਦੋਂ ਜਲਿਆਂਵਾਲਾ ਬਾਗ ਹੋਇਆ ਜਾਂ ਜਦੋਂ ਆਪਣੇ ਭਗਤ ਸਿੰਘ ਜੀ ਹੁਣੀ, ਊਧਮ ਸਿੰਘ ਹੁਣੀ, ਜਦੋਂ ਉਹਨਾਂ ਨੇ ਸੋਚਿਆ ਯਾਰ ਵੀ ਆਹ ਕੰਮ ਕਰਨਾ, ਉਹਨਾਂ ਨੇ ਕਿਹੜੀ ਕੋਈ ਫਿਲਮ ਵੇਖੀ ਹੋਣੀ ਬਈ ਉਹਨਾਂ ਨੂੰ ਕਿਹੜੀ ਚੀਜ਼ ਨੇ ਕੀਤਾ?
ਹੂੰ। ਨਹੀਂ, ਪਰ ਉਹ ਇੱਕ ਨੈਚੁਰਲ ਥਾਟ ਸੀ ਉਸ ਸਮੇਂ ਦਾ ਚੱਲ ਰਿਹਾ।
ਬੰਦੇ ਦੇ ਅੰਦਰ ਨਾ ਇੱਕ ਕਣ ਹੈ ਬਈ, ਮੇਰੇ ਅੰਦਰ ਇੱਕ ਕਣ ਹੈ।
ਹੂੰ।
ਮੈਂ Sanjay Dutt ਦੀ ਖਲਨਾਇਕ ਤੋਂ ਪ੍ਰਭਾਵਿਤ ਹੋ ਗਿਆ, ਮੈਂ ਵਾਲ ਰੱਖ ਲਏ ਪਰ ਮੈਂ ਉਹ ਕੁਛ ਨਹੀਂ ਕੀਤਾ ਜਿਹੜਾ Sanjay Dutt ਹੋਰ ਕੁਛ ਕਰੀ ਜਾਂਦਾ।
ਹੂੰ।
ਮੈਂ ਤੁਹਾਡੇ ਤੋਂ, ਤੁਹਾਡੇ ਬੋਲਣ ਦੇ ਤਰੀਕੇ ਤੋਂ ਪ੍ਰਭਾਵਿਤ ਹੋ ਗਿਆ, ਮੈਂ ਉਹ ਚੀਜ਼ ਅਬਜ਼ੌਰਬ ਕਰਨ ਦੀ ਕੋਸ਼ਿਸ਼ ਕਰੂੰਗਾ।
ਆਊਟਰ ਚੇਂਜ ਆ।
ਹੋ ਸਕਦਾ ਮੈਨੂੰ ਐਵੇਂ ਦੀ ਜੀਨ ਨਾ ਲੱਗੇ, ਪਰ ਮੈਨੂੰ ਤੁਹਾਡੀ ਪਰਸਨੈਲਿਟੀ ਓਵਰਆਲ ਬਹੁਤ ਚੰਗੀ ਲੱਗੀ ਆ।
ਹੂੰ।
ਮੈਂ ਜ਼ਰੂਰੀ ਨਹੀਂ ਹੈ ਵੀ ਸਾਰੀ ਚੀਜ਼ ਮੈਂ ਤੁਹਾਡੀ ਕਾਪੀ ਕਰੂੰਗਾ, ਮੈਂ ਸ਼ਾਇਦ ਜੀਨ ਛੱਡ ਕੇ ਜਾਂ ਸ਼ਰਟ ਛੱਡ ਕੇ ਬਾਕੀ ਤੁਹਾਡਾ ਸਾਰਾ ਆਪਣੇ ਤੇ ਅਲੱਗ ਕਰਨ ਦੀ ਕੋਸ਼ਿਸ਼ ਕਰੂੰਗਾ।
ਹੂੰ। ਹੂੰ।
ਜਿਹੜੇ ਕੋਈ ਗਲਤ ਕੰਮ ਜਿਹੜੇ ਉਸ ਪਾਸੇ ਉਸ ਰਾਹਾਂ 'ਚ ਪੈਂਦੇ ਨੇ ਵੀ ਉਹਨੂੰ ਡਿਫੈਂਡ ਕਰਨਾ ਵੀ ਫਿਲਮਾਂ ਜਾਂ ਗਾਣਿਆਂ ਕਰਕੇ ਆ, ਉਹ ਸ਼ੁਰੂ ਤੋਂ ਉਹਨਾਂ 'ਚੋਂ ਕਣ ਸੀਗਾ ਜਿਹੜਾ ਉਹ ਚੀਜ਼ ਕਿਤੋਂ ਨਾ ਕਿਤੋਂ ਭਾਲਦਾ ਪਿਆ ਸੀ, ਉਹਨੇ ਉਸ ਪਾਸੇ ਜਾਣਾ ਹੀ ਜਾਣਾ ਸੀ।
ਹੂੰ। ਹੂੰ। ਹੂੰ।
ਮੈਨੂੰ ਬਈ ਕਿਸੇ ਖਲਨਾਇਕ ਨੇ ਜਾਂ ਕਿਸੇ ਹੋਰ ਫਿਲਮ ਨੇ ਕਦੀ ਨਹੀਂ ਐ ਮਜਬੂਰ ਕੀਤਾ ਯਾਰ ਵੀ ਮੈਂ ਐਂ ਖਲਨਾਇਕ ਕਰਾਂ, ਸਿਰ ਟੇਢਾ ਕਰਕੇ ਮੈਂ ਪੁਲਿਸ ਵਾਲਿਆਂ ਨਾਲ ਖਹਿਬੜਾਂ ਜਾਂ ਕੁਛ ਆ।
ਹੂੰ।
ਇਹ ਚੀਜ਼ਾਂ ਮੈਨੂੰ ਨਾ ਇਹਨਾਂ ਨੂੰ ਨਾ ਤੁਹਾਨੂੰ,
ਨਹੀਂ, ਪਰ ਇਹਦੇ ਤੇ ਬਾਈ ਸੁਸਾਇਟੀ ਦਾ ਮੈਟਰ ਕਰਦੀ ਹੈ ਨਾ, ਜੇ ਤੁਹਾਡਾ ਆਲਾ ਦੁਆਲਾ ਮੰਨ ਕੇ ਚਲੋ ਚੰਗਾ, ਤੁਹਾਡੇ ਯਾਰ ਮਿੱਤਰ ਚੰਗੇ ਨੇ ਜਦੋਂ।
ਗੱਲ ਉੱਥੇ ਹੀ ਮੁੱਕਦੀ ਆ ਬਈ ਆ ਕੇ।
ਵੀਰੇ ਸੁਸਾਇਟੀ ਦੇਖੋ, ਸੁਸਾਇਟੀ ਮੈਨੂੰ ਐ ਲੱਗਦਾ ਨਹੀਂ ਕਿ ਫਿਲਮ ਬਣਾਉਂਦੀ ਹੈ ਸੁਸਾਇਟੀ ਨੂੰ।
ਹੂੰ।
ਸੁਸਾਇਟੀ ਬਹੁਤ ਵੱਡੀ ਚੀਜ਼ ਆ, ਫਿਲਮ ਉਹਦਾ ਇੱਕ ਛੋਟਾ ਜਿਹਾ ਪਾਰਟ ਆ।
ਹੂੰ। ਹੂੰ।
ਮੈਨੂੰ ਐ ਲੱਗਦਾ ਵੀਰੇ ਫਿਰ ਆਪਾਂ ਇਹ ਦੇਖੀਏ ਫਿਰ ਸੁਸਾਇਟੀ ਤਾਂ ਬਹੁਤ ਜ਼ਿਆਦਾ ਖਤਰਨਾਕ ਆ ਔਰ ਬਹੁਤ ਬਰੂਟਲ ਆ।